ਗਏ ਗੁਰ ਤਹਾਂ ਮਨੀ ਸਿੰਘ ਕੋ ਲਿਖਨ ਬਿਠਾਇ ਕੈ ਗੁਰੂ ਨਾਨਕ ਦਾ ਧਿਆਨ ਧਰੈ ਕੈ ਨਿਤ ਪ੍ਰਤ ਗੁਰੂ ਉਚਾਰੀ ਜੈਸੇ ਬਾਣੀ ਲਿਖੀ ਮਨੀ ਸਿੰਘ ਤੈਸੇ। ਜੋ ਕਲਮ ਸਿਆਹੀ ਬਚੀ ਤੇ ਵਰਤੀ ਕੁਝ ਨਵੀਆਂ ਕਲਮਾਂ ਕਢਵਾ ਕਰਕੇ ਕਲਗੀਧਰ ਪਿਤਾ ਜੀ ਨੇ ਤਖਤ ਸਾਹਿਬ ਜੀ ਦੇ ਸਾਹਮਣੇ ਪਾਵਨ ਸਥਾਨ ਗੁਰਦੁਆਰਾ ਲੇਖਨ ਸਰ ਸਾਹਿਬ ਦੇ ਸਰੋਵਰ ਵਿੱਚ ਜਲ ਪ੍ਰਵਾਹ ਕਰਦਿਆਂ ਪਾਵਨ ਧਰਤੀ ਨੂੰ ਗੁਰੂ ਕਾਂਸੀ ਦਾ ਵਰਦਾਨ ਦਿੰਦਿਆਂ ਬਚਨ ਕੀਤਾ, ਜੋ ਪ੍ਰਾਣੀ ਇਸ ਪਾਵਨ ਸਥਾਨ ਤੇ ਆ ਕੇ ਭਾਵਨਾ ਦੇ ਨਾਲ ਗੁਰਮੁਖੀ ਪੈਂਤੀ ਲਿਖੇਗਾ, ਗੁਰਮੁਖੀ ਪੈਂਤੀ ਗਿਆਨ ਦੀ ਪ੍ਰਾਪਤੀ ਹੋਵੇਗੀ, ਵਿਦਵਾਨ ਬਣੇਗਾ। ਇਹ ਹੈ ਪ੍ਰਗਟ ਹਮਾਰੀ ਕਾਂਸੀ ਪੜ੍ਹੈ ਇਹਾ ਢੋਰ ਮਤ ਰਾਸੀ। ਲੇਖਕ ਗੁਣੀ ਕਵਿੰਦ ਗਿਆਨੀ ਬੁੱਧ ਸਿੰਧ ਹਵੈ ਹਿਤ ਆਨੀ, ਤਿਨ ਕੇ ਕਾਰਨ ਕਲਮ ਘੜ ਦੇਤ ਪ੍ਰਗਟ ਹਮ ਡਾਰ, ਸਿੱਖ ਸਖਾ ਇਤ ਪੜੇਂਗੇ ਹਮਰੇ ਕਈ ਹਜ਼ਾਰ। ਤਖਤ ਸਾਹਿਬ ਜੀ ਦੇ ਮਗਰਲੇ ਪਾਸੇ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ ਦਾ ਪਾਵਨ ਸਥਾਨ ਹੈ, ਜਿੱਥੇ ਮਾਤਾ ਜੀ ਹੋਰਾਂ ਨੇ ਭਾਈ ਮਨੀ ਸਿੰਘ ਬੇਅੰਤ ਸੰਗਤਾਂ ਨੇ ਦਿੱਲੀ ਤੋਂ ਆ ਕੇ ਕਲਗੀਧਰ ਪਿਤਾ ਜੀ ਨੂੰ ਮਿਲਣਾ ਕੀਤਾ ਸੀ। ਸਜੇ ਦੀਵਾਨ ਅੰਦਰ ਜਦੋਂ ਮਾਤਾ ਜੀ ਹੋਰਾਂ ਨੂੰ ਚਾਰ ਸਾਹਿਬਜ਼ਾਦੇ ਬਿਰਧ ਮਾਤਾ ਗੁਜਰ ਕੌਰ ਨਜ਼ਰ ਨਾ ਆਏ ਤਾਂ ਕਲਗੀਧਰ ਪਿਤਾ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ, ਚਾਰ ਸਾਹਿਬਜ਼ਾਦੇ ਬਿਰਧ ਮਾਤਾ ਗੁਜਰ ਕੌਰ ਨਜ਼ਰ ਨਹੀਂ ਆ ਰਹੇ, ਕਿੱਥੇ ਨੇ? ਖਾਲਸਾ ਜੀ, ਕਲਗੀਧਰ ਪਿਤਾ ਜੀ ਉਸ ਸਮੇਂ ਖਾਲਸਾ ਪੰਥ ਵੱਲ ਇਸ਼ਾਰਾ ਕਰਕੇ ਬਚਨ ਕੀਤਾ ਸੀ, ਤਿੰਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਬਿਹਾ ਤੇ ਜੀਵਤ ਕਈ ਹਜ਼ਾਰ। ਉਪਰੰਤ ਖਾਲਸਾ ਪੰਥ ਨੂੰ ਪੁੱਤਰ ਬਣਾ ਕੇ ਮਾਤਾ ਸਾਹਿਬ ਕੌਰ ਜੀ ਦੀ ਪਾਵਨ ਪਵਿੱਤਰ ਝੋਲੀ ਵਿੱਚ ਪਾਇਆ। ਤਖਤ ਸਾਹਿਬ ਜੀ ਦੇ ਸੱਜੇ ਪਾਸੇ ਗੁਰਦੁਆਰਾ ਬਾਬਾ ਵੀਰ ਸਿੰਘ ਜੀ, ਬਾਬਾ ਧੀਰ ਸਿੰਘ ਜੀ ਦਾ ਪਾਵਨ ਸਥਾਨ, ਜਿੱਥੇ ਕਲਗੀਧਰ ਪਿਤਾ ਜੀ ਨੇ ਸਿੱਖੀ ਸਿਦਕ ਦੀ ਪਰਖ ਕੀਤੀ ਸੀ। ਦਰਸ਼ਨੀ ਡਿਉਢੀ ਤੋਂ ਬਾਹਰ ਜਾਂਦੇ ਆ ਖੱਬੇ ਹੱਥ ਸੜਕ ਜਾਂਦੀ ਹੈ ਜੀ ਗੁਰਦੁਆਰਾ ਜੰਡਸਰ ਸਾਹਿਬ ਜੀ ਨੂੰ, ਜਿੱਥੇ ਕਲਗੀਧਰ ਪਿਤਾ ਜੀ ਨੇ ਜੰਡ ਨਾਲ ਘੋੜਾ ਬੰਨ੍ਹਿਆ, ਸਿੰਘਾਂ ਨੂੰ ਗੁਪਤ ਖਜ਼ਾਨਾ ਕੱਢ ਕੇ ਤਨਖਾਹਾਂ ਵੀ ਵੰਡੀਆਂ ਸੀ। ਬਠਿੰਡਾ ਰੋਡ ਤੇ ਗੁਰਦੁਆਰਾ ਮਹੱਲਸਰ ਸਾਹਿਬ ਜੀ ਹੈ। ਵਿਸਾਖੀ ਦਾ ਦਿਹਾੜਾ ਕਲਗੀਧਰ ਪਿਤਾ ਜੀ ਨੇ ਪਾਵਨ ਸਥਾਨ ਤੇ ਵੱਡੀ ਪੱਧਰ ਤੇ ਮਨਾਉਣਾ ਕੀਤਾ। ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਸਵਾ ਲੱਖ ਪ੍ਰਾਣੀ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਲੋਕ ਸੁਖੀਆ ਪਰਲੋਕ ਸੁਹੇਲਾ ਕੀਤਾ। ਅਗਲੇ ਦਿਨ ਤਖਤ ਸਾਹਿਬ ਜੀ ਤੋਂ ਮੁਹੱਲੇ ਦੀ ਆਰੰਭਤਾ ਕਰਕੇ ਗੁਰਦੁਆਰਾ ਮਹੱਲਸਰ ਸਾਹਿਬ ਜਾ ਕੇ ਜੋੜ ਮੇਲੇ ਦੀ ਸੰਪੂਰਨਤਾ ਕੀਤੀ। ਸੋ ਖਾਲਸਾ ਜੀ, ਇਹਨਾਂ ਸਾਰੇ ਹੀ ਮਹਾਨ ਗੁਰ ਸਥਾਨਾਂ ਦੀਆਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਆਪ ਜੀ ਸਹਿਯੋਗ ਦੇ ਕੇ ਆਪਣਾ ਜੀਵਨ ਸਫਲਾ ਕਰੋ। ਪਾਵਨ ਸਥਾਨ ਤੇ ਹਰ ਐਤਵਾਰ ਹਰ ਮੱਸਿਆ ਨੂੰ ਅੰਮ੍ਰਿਤ ਦਾ ਬਾਟਾ ਵੀ ਤਿਆਰ ਹੁੰਦਾ ਹੈ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਕੁਝ ਬਸਤਰ ਤੇ ਕੁਝ ਸਾਹਿਬ ਕੌਰ ਜੀ ਦੇ ਵਸਤਰ ਅਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਛੋਟੀ ਬੀੜ ਭਾਈ ਡੱਲ ਸਿੰਘ ਦੇ ਘਰ ਨੇ। ਭਾਈ ਡੱਲ ਸਿੰਘ ਦਾ ਘਰ ਤਖਤ ਸਾਹਿਬ ਦੇ ਨਜ਼ਦੀਕ ਹੈ। ਸੇਵਕ ਪਰਿਵਾਰ ਵੱਲੋਂ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਧਿਆ ਵੇਲੇ ਤੱਕ ਸੰਗਤਾਂ ਨੂੰ ਦਰਸ਼ਨ ਕਰਵਾਏ ਜਾਂਦੇ ਨੇ ਜੀ। ਦਰਸ਼ਨ ਕਰਕੇ ਆਉਣਾ ਜੀ। ਆਪ ਸਰਬੱਤ ਸੰਗਤ ਦਾ ਸਮੁੱਚੇ ਪ੍ਰਬੰਧ ਵੱਲੋਂ ਮਾਨ ਸਨਮਾਨ, ਜੀ ਆਇਆਂ ਨੂੰ, ਭੁੱਲ ਚੁੱਕ ਦੀ ਖਿਮਾ ਕਰਨੀ ਜੀ। ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਜਾਣ ਜਾਂਦੇ ਕੋਈ ਨਹੀਂ।